ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ, Burberry jute ਦੇ ਸੂਟ ਲੈ ਕੇ ਆਏ ਹਾਂ, ਮਸਲੀਨ ਦੇ ਸੂਟ ਲੈ ਕੇ ਆਏ ਹਾਂ, ਸਿਮਰ ਦੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹਦੇ ਵਿੱਚ ਹੋਰ ਵੀ ਕਲਰ ਆਏ ਸੀ ਆਪਣੇ ਕੋਲੇ, ਜਿਹੜੇ ਕਲਰ ਇਸ ਟਾਈਮ ਪ੍ਰੈਜ਼ੈਂਟ ਨੇ ਆਪਾਂ ਉਹਨਾਂ ਦੀ ਵੀਡੀਓ ਬਣਾ ਰਹੇ ਹਾਂ। ਇਹਨਾਂ ਦੇ ਵਿੱਚੋਂ ਬਾਕੀ ਸੇਲ ਹੋ ਗਏ, ਆਪਣੇ ਕੋਲੇ ਸਿੰਗਲ ਸਿੰਗਲ ਸੂਟ ਜਿਹੜਾ ਲੈਫਟ ਆ। ਫਸਟ ਸੂਟ ਹੈ ਜਿਹੜਾ ਬਲੈਕ ਕਲਰ ਦਾ ਸੂਟ ਹੈ ਵੀਰੇ, ਬਹੁਤ ਹੀ ਸੋਹਣਾ ਸੂਟ ਆ, Burberry jute ਦੇ ਉੱਪਰ ਹੈਗਾ। ਮੈਂ ਤੁਹਾਨੂੰ ਚੈੱਕ ਕਰਵਾ ਦਣੀ ਇੱਕ ਵਾਰ। Burberry jute ਦਾ ਸੂਟ ਆ, ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਗਾ। ਇਹਨੂੰ ਆਪਾਂ ਲਾਈਨਿੰਗ ਲਗਾ ਕੇ ਬਣਾ ਸਕਦੇ ਹਾਂ ਜੀ, ਗਰਮੀਆਂ ਦੇ ਵਿੱਚ ਜਿੱਦਾਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਆਂਗੇ। ਇਹਦੇ ਨਾਲ ਜਿਹੜੀ ਮਸਲੀਨ ਦੀ ਬਾਟਮ ਲੱਗੀ ਆ, ਬਹੁਤ ਹੀ ਸੋਹਣਾ ਸਟੱਫ ਬਾਟਮ ਦਾ ਹੈਗਾ, ਪ੍ਰਿੰਟ ਵੀ ਬਹੁਤ ਸੋਹਣਾ ਗਾ। ਇਹਦੇ ਵਿੱਚ ਜਿਹੜਾ ਫਸਟ ਕਲਰ ਆ ਇਹ ਵਾਲਾ ਗਾ। ਪ੍ਰਾਈਸ ਜਿਹੜਾ ਹੈਗਾ, ਪ੍ਰਾਈਸ ਮੈਂ ਸਾਰੇ ਸੂਟਾਂ ਦਾ ਅਲੱਗ-ਅਲੱਗ ਹੈਗਾ, ਸੋ ਮੈਂ ਵੀਡੀਓ ਦੇ ਨਾਲ ਨਾਲ ਹੀ ਮੈਂਸ਼ਨ ਕਰਦੀ ਜਾਂਦੀ ਹਾਂ। ਇਹਦਾ ਪ੍ਰਾਈਸ ਜਿਹੜਾ ਹੈਗਾ 1250 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ ਇਹ ਵਾਲਾ ਸੂਟ। ਸੈਕਿੰਡ ਸੂਟ ਹੈ ਇਹਦੇ ਵਿੱਚ, ਇਹ ਵੀ Burberry jute ਦਾ ਹੀ ਸੂਟ ਆ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਮੈਂ ਤੁਹਾਨੂੰ ਓਪਨ ਕਰਕੇ ਵੀ ਇੱਕ ਵਾਰ ਦਿਖਾ ਦਿੰਦੀ ਹਾਂ। ਇਹਦੇ ਨਾਲ ਜਿਹੜੀ ਬਾਟਮ ਹੈਗੀ ਆ ਜੀ, ਨਾਲ ਦੀ ਬਾਟਮ ਲਗਾਈ ਹੋਈ ਹੈਗੀ। ਸੈਕਿੰਡ ਸੂਟ ਆ ਜਿਹੜਾ ਇਹ ਵਾਲਾ ਸੂਟ ਆ ਜੀ, ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋਗੇ। ਇਹਦਾ ਵੀ ਜਿਹੜਾ ਪ੍ਰਾਈਸ ਹੈਗਾ 1250 ਰੁਪਏ। ਇਹਦੇ ਵੀ ਨੀਚੇ ਜਿਹੜੀ ਲਾਈਨਿੰਗ ਲੱਗੂਗੀ। ਇੱਕ ਇਹਦੇ ਵਿੱਚ ਆਪਣੇ ਕੋਲੇ ਆਇਆ ਸਿਮਰ ਸਟੱਫ ਦੇ ਉੱਪਰ, ਇਹ ਕਾਟਨ ਸਿਮਰ ਸਟੱਫ ਦੇ ਉੱਪਰ ਸੂਟ ਆਇਆ ਹੋਇਆ ਹੈਗਾ। ਇਹਦੀ ਬਾਟਮ ਤੇ ਵਰਕ ਕੀਤਾ ਹੋਇਆ ਹੈਗਾ। ਮੈਂ ਤੁਹਾਨੂੰ ਬਾਟਮ ਦਾ ਵਰਕ ਵੀ ਇੱਕ ਵਾਰ ਦਿਖਾ ਦਿੰਦੀ ਹਾਂ ਅਗਰ ਹੋਊਗਾ। ਆ ਸੀ ਜੀ, ਇਹਦੇ ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਹੈਗਾ। ਇਹਦਾ ਪ੍ਰਾਈਸ ਸਿਰਫ 1350 ਰੁਪਇਆ ਵਿਦ ਬਾਟਮ ਵਰਕ। ਇਹ ਤੁਸੀਂ ਦੇਖ ਸਕਦੇ ਹੋਗੇ। ਮੈਂ ਕੰਨੀ ਤੇ ਤੁਹਾਨੂੰ ਇਹਦੇ ਵੀ ਮੋਹਰ ਦਿਖਾ ਦਿੰਦੀ ਹਾਂ ਜੀ। ਇਹਦਾ ਪ੍ਰਾਈਸ ਮੈਂ ਮੈਂਸ਼ਨ ਕਰਤਾ। ਇੱਕ ਆਪਣੇ ਕੋਲ ਇਹ ਵਾਲਾ ਸੂਟ ਹੈ। ਸਾਰੇ ਸੂਟ ਜਿਹੜੇ ਰੈਡੀ ਟੂ ਡਿਸਪੈਚ ਹੈ ਜੀ। ਇੱਕ ਆਪਣੇ ਕੋਲ ਇਹ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਕਲਰ ਆ, ਲਵੈਂਡਰ ਸ਼ੇਡ ਆ, ਲਾਈਟ ਬਿਲਕੁਲ ਕਲਰ ਆ, ਪਿਓਰ ਮਸਲੀਨ ਦਾ ਸੂਟ ਆ ਜੀ। ਪਿਓਰ ਮਸਲੀਨ ਦੀ ਨਾਲ ਆਪਾਂ ਨੇ ਜਿਹੜੀ ਬਾਟਮ ਲਗਵਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਇਹਦਾ ਪ੍ਰਾਈਸ ਜਿਹੜਾ ਹੈਗਾ 900 ਰੁਪਿਆ ਪ੍ਰਾਈਸ ਹੈ ਜੀ। ਫੈਬਰਿਕ ਬਹੁਤ ਹੀ ਸੌਫਟ ਆ। ਅਗਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੋ ਲਗਵਾ ਸਕਦੇ ਹੋ, ਅਗਰ ਨਹੀਂ ਲਗਵਾਉਣਾ ਚਾਹੁੰਦੇ ਤਾਂ ਵਿਦਆਊਟ ਲਾਈਨਿੰਗ ਵੀ ਇਹਦਾ ਜਿਹੜਾ ਸਰ ਜੂਗਾ ਜੀ। ਇੱਕ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਇਹ ਵਾਲਾ ਕਲਰ ਹੈ। ਇਹਨੂੰ ਤੁਸੀਂ ਅਗਰ ਬਾਟਮ ਬਣਾਉਣਾ ਚਾਹੁੰਦੇ ਹੋ ਬਾਟਮ ਵੀ ਬਣਾ ਸਕਦੇ ਹੋ, ਅਗਰ ਤੁਸੀਂ ਵਿਦਆਊਟ ਆ ਬਾਟਮ ਲੈਣਾ ਚਾਹੁੰਦੇ ਹੋ, ਸੌਰੀ ਸ਼ਰਟ ਬਣਾਉਣਾ ਚਾਹੁੰਦੇ ਹੋ ਸ਼ਰਟ ਵੀ ਬਣਾ ਸਕਦੇ ਹੋ। ਪ੍ਰਾਈਸ ਜਿਹੜਾ ਇਹਦਾ ਹੈਗਾ, ਇਹਦਾ ਵੀ ਸੇਮ ਪ੍ਰਾਈਸ ਹੈ ਜੀ। ਇਹ ਆਲ ਓਵਰ ਸੂਟ ਆ, ਇਹ ਵੀ ਮਸਲੀਨ ਦਾ ਸੂਟ ਆ, ਆਪਣੇ ਕੋਲੇ 5 ਮੀਟਰ ਸੂਟ ਹੈਗਾ। ਕਲਰ ਵੀ ਬਹੁਤ ਸੋਹਣਾ ਬਲੂ ਕਲਰ ਹੈਗਾ। ਇੱਕ ਆਪਣੇ ਕੋਲੇ ਇਹ ਵਾਲਾ ਪ੍ਰਿੰਟਡ ਆ ਗਿਆ, ਰਾਣੀ ਕਲਰ ਦਾ ਸੂਟ ਆ ਵੀਰੇ। ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਹੋਰ ਆ ਰਿਹਾ, ਇਹ ਐਕਚੁਅਲ ਕਲਰ ਜਿਹੜਾ ਇਹਦਾ ਹੈਗਾ ਰਾਣੀ ਕਲਰ, ਇਹ ਵਾਲਾ ਕਲਰ ਆ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ। ਇਹ ਵੀ ਸੂਟ ਜਿਹੜਾ 5 ਮੀਟਰ ਸੂਟ ਹੈ ਜੀ, ਸੇਮ ਪ੍ਰਾਈਸ ਦੇ ਉੱਪਰ ਹੈਗਾ।
ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਆ ਗਿਆ, ਇਹ ਬਲੈਕ ਕਲਰ ਦੀ ਸ਼ਰਟ ਹੈਗੀ। ਇਹਨੂੰ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ। ਅਗਰ ਕੋਈ ਕਸਟਮਰ ਫੁੱਲ ਸੂਟ ਲੈਣਾ ਚਾਹੁੰਦਾ ਜਾਂ ਕੋਟ ਸੈੱਟ ਵਗੈਰਾ ਇਹਦਾ ਬਣਾਉਣਾ ਚਾਹੁੰਦਾ ਗਾ ਤਾਂ ਬਣਾ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ, ਕੋਟ ਸੈੱਟ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਮੈਂ ਹੋ ਸਕਿਆ ਤਾਂ ਨਾਲ ਉਹ ਜਿਹੜੀ ਅਸੀਂ ਸਟਿਚ ਕੀਤਾ ਹੈਗਾ ਉਹਦੀ ਫੋਟੋ ਅਟੈਚ ਕਰ ਦਾਂਗੀ ਜੀ। ਡਿਜੀਟਲ ਪ੍ਰਿੰਟ ਹੈਗਾ, ਬਹੁਤ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋਗੇ। ਬਲੈਕ ਕਲਰ ਦੇ ਵਿੱਚ ਇਹ ਓਨਲੀ ਸ਼ਰਟ ਨਾਲ, ਅਗਰ ਕੋਈ ਵਾਈਟ ਪਲਾਜ਼ੋ ਨਾਲ ਬਣਾਉਣਾ ਚਾਹੁੰਦਾ, ਵਾਈਟ ਪਲਾਜ਼ੋ ਨਾਲ ਵੀ ਬਣਾ ਸਕਦਾ। ਇਹ ਪਿਓਰ ਮਸਲੀਨ ਦੀ ਜਿਹੜੀ ਸ਼ਰਟ ਹੈ ਜੀ। ਇਹਦਾ ਜਿਹੜਾ ਸ਼ਰਟ ਦਾ ਪ੍ਰਾਈਜ਼ ਹੈ ਡਿਸਕਾਊਂਟ ਦੇ ਉੱਪਰ ਆ। ਸੋ ਇਹਦਾ ਸ਼ਰਟ ਦਾ ਪ੍ਰਾਈਸ ਓਨਲੀ ਜਿਹੜਾ ਹੈਗਾ ਗਾ 400 ਆ ਜੀ। ਇੱਕ ਆਪਣੇ ਕੋਲੇ ਇਹ ਵਾਲਾ ਸੂਟ ਆ ਗਿਆ। ਇਹ ਵਾਲਾ ਸੂਟ ਬਹੁਤ ਹੀ ਸਰਦਾਰੀ ਜਿਹਾ ਸੂਟ ਆ, ਸਰਦਾਰੀ ਜਿਹਾ ਪ੍ਰਿੰਟ ਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਕਲਰ ਵੀ ਬਹੁਤ ਸੋਹਣਾ ਗਾ ਤੇ ਪ੍ਰਿੰਟ ਵੀ ਬਹੁਤ ਸੋਹਣਾ ਗਾ। ਹੈਗਾ ਮਸਲੀਨ ਦਾ ਬਟ ਲੱਗਦਾ ਫੈਬਰਿਕ ਜੂਟ ਵਾਂਗ ਹੈਗਾ। ਸੋ ਇਹਦਾ ਪ੍ਰਾਈਜ਼ ਵੀ ਜਿਹੜਾ ਹੈਗਾ ਸੇਮ ਪ੍ਰਾਈਜ਼ ਆ। ਅਗਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ, ਲਾਈਨਿੰਗ ਲਗਵਾ ਸਕਦੇ ਹੋ। ਮੈਂ ਤੁਹਾਨੂੰ ਵਿਦਆਊਟ ਲਾਈਨਿੰਗ ਚੱਕ ਕੇ ਦਿਖਾ ਰਹੀ ਹਾਂ। ਵਿਦਆਊਟ ਲਾਈਨਿੰਗ ਵੀ ਇਹਨੂੰ ਜਿਹੜਾ ਸਟਿਚ ਤੁਸੀਂ ਕਰਵਾ ਸਕਦੇ ਹੋ। ਇਹਦਾ ਪ੍ਰਾਈਜ਼ ਵੀ ਜਿਹੜਾ ਹੈਗਾ ਸੇਮ ਆ। ਪ੍ਰਿੰਟ ਵੀ ਬਹੁਤ ਸੋਹਣਾ, ਤੁਹਾਨੂੰ ਇੱਕ ਵਾਰ ਦੁਬਾਰਾ ਵੀ ਦਿਖਾ ਦਿੰਦੀ ਹਾਂ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਵਧੀਆ ਲੱਗਦਾ ਗਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਸੈਕਿੰਡਲੀ, ਆਪਣੇ YouTube channel ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਤਾਂ ਜੋ ਆਪਾਂ ਜਲਦੀ ਕਾਟਨ ਦੇ ਸੂਟਾਂ ਦੀ ਸੇਲ ਲਗਾ ਰਹੇ ਹਾਂਗੇ, ਜਿਹੜਾ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਲੈਫਟ ਰਹੂਗਾ, ਸੋ ਉਹ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਜਿਹੜੀ ਹੈ ਪਹੁੰਚ ਸਕੇ ਜੀ। ਇਹਨਾਂ ਚੋਂ ਅਗਰ ਕੋਈ ਵੀ ਸੂਟ ਪਸੰਦ ਹੋਇਆ ਤਾਂ ਮੈਨੂੰ ਜ਼ਰੂਰ ਮੇਰੇ ਨੰਬਰ 'ਤੇ ਸਕਰੀਨਸ਼ਾਟ ਸੈਂਡ ਕਰ ਦਿਓ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਐਂਡ ਜੇ ਕੋਈ ਮੇਰੀ ਭੈਣ ਸਾਡੇ WhatsApp group ਨੂੰ ਜੁਆਇਨ ਕਰਨਾ ਚਾਹੁੰਦੇ ਆ ਤਾਂ ਉਹ ਮੈਨੂੰ ਆਪਣਾ ਨਾਮ ਤੇ ਸਿਟੀ ਦੱਸ ਕੇ ਸਾਡੇ WhatsApp group ਨੂੰ ਜੁਆਇਨ ਕਰ ਸਕਦੇ ਆ। Thank you ਜੀ।